ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਬਿਊਰੋ ਆਫ ਲੇਬਰ ਸਟੈਟਿਸਟਿਕਸ ਦੀ ਇੱਕ ਰਿਪੋਰਟ ਮੁਤਾਬਕ ਥੋਕ ਕੀਮਤਾਂ ਜੁਲਾਈ 'ਚ ਉਮੀਦ ਤੋਂ ਕਿਤੇ ਜ਼ਿਆਦਾ ਵਧੀਆਂ ਨੇ। ਸੰਭਾਵੀ ਸੰਕੇਤ ਮੁਤਾਬਕ ਮੁਦਰਾ ਸਫੀਤੀ ਅਜੇ ਵੀ ਅਮਰੀਕੀ ਅਰਥ ਵਿਵਸਥਾ ਲਈ ਖਤਰਾ ਬਣੀ ਹੋਈ ਹੈ। ਇਸ ਨਾਲ ਸਤੰਬਰ 'ਚ ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ 'ਚ ਕਟੌਤੀ ਦੀ ਸੰਭਾਵਨਾ ਪ੍ਰਭਾਵਿਤ ਹੋ ਸਕਦੀ ਹੈ। U S Bureau of Labour Statistics ਵੱਲੋਂ ਵੀਰਵਾਰ ਨੂੰ ਜਾਰੀ ਕੀਤੀ ਗਈ ਇੱਕ ਰਿਪੋਰਟ ਮੁਤਾਬਕ ਉਤਪਾਦਕ ਕੀਮਤ ਸੂਚਕਾਂਕ ਯਾਨੀ ਕਿ ਪੀ ਪੀ ਆਈ, ਜੋ ਅੰਤਿਮ ਮੰਗ ਵਾਲੀਆਂ ਚੀਜ਼ਾਂ ਅਤੇ ਸੇਵਾਵਾਂ ਦੀਆਂ ਕੀਮਤਾਂ ਨੂੰ ਮਾਪਦਾ ਹੈ, ਜੁਲਾਈ 'ਚ ਸਿਫਰ ਇਸ਼ਾਰੀਆ ਨੌਂ ਫੀਸਦ ਵਧਿਆ, ਜਦਕਿ ਡਾਓ ਜੋਨਸ ਦਾ ਅਨੁਮਾਨ ਸਿਰਫ ਸਿਫਰ ਇਸ਼ਾਰੀਆ ਦੋ ਫੀਸਦ ਸੀ। ਭੋਜਨ ਅਤੇ ਊਰਜਾ ਕੀਮਤਾਂ ਨੂੰ ਛੱਡ ਕੇ ਕੋਰ ਪੀ ਪੀ ਆਈ ਜ਼ੀਰੋ ਇਸ਼ਾਰੀਆ ਤਿੰਨ ਫੀਸਦ ਦੇ ਅਨੁਮਾਨ ਦੇ ਮੁਕਾਬਲੇ ਜ਼ੀਰੋ ਇਸ਼ਾਰੀਆ ਨੌਂ ਫੀਸਦ ਵਧਿਆ। ਭੋਜਨ, ਊਰਜਾ ਅਤੇ ਵਪਾਰ ਸੇਵਾਵਾਂ ਨੂੰ ਛੱਡ ਕੇ ਸੂਚਕਾਂਕ ਸਿਫਰ ਇਸ਼ਾਰੀਆ ਛੇ ਫੀਸਦ ਵਧਿਆ, ਜੋ ਕਿ ਮਾਰਚ ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਵੱਡਾ ਮਹੀਨਾਵਾਰ ਵਾਧਾ ਹੈ। ਸਾਲਾਨਾ ਆਧਾਰ ਤੇ ਹੈਡਲਾਈਨ ਪੀ ਪੀ ਆਈ ਤਿੰਨ ਇਸ਼ਾਰੀਆ ਤਿੰਨ ਫੀਸਦ ਵਧਿਆ, ਜਿਹੜਾ ਫਰਵਰੀ ਤੋਂ ਬਾਅਦ ਬਾਰਾਂ ਮਹੀਨਿਆਂ ਦਾ ਸਭ ਤੋਂ ਵੱਡਾ ਵਾਧਾ ਹੈ ਤੇ ਫੈਡ ਦੇ ਦੋ ਫੀਸਦ ਮਹਿੰਗਾਈ ਟੀਚੇ ਤੋਂ ਬਹੁਤ ਜ਼ਿਆਦਾ ਹੈ। ਸੇਵਾਵਾਂ ਦੀ ਮਹਿੰਗਾਈ ਨੇ ਜੁਲਾਈ ਦੇ ਵਿੱਚ ਇੱਕ ਇਸ਼ਾਰੀਆ ਇੱਕ ਫੀਸਦ ਵੱਧ ਕੇ ਮਾਰਚ ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਵੱਡਾ ਲਾਭ ਪ੍ਰਾਪਤ ਕੀਤਾ। ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਲਾਗੂ ਕਰਨ 'ਚ ਚੱਲ ਰਹੇ ਵਿਕਾਸ ਦੇ ਵਿਚਕਾਰ ਵਪਾਰ ਸੇਵਾਵਾਂ ਦੇ ਮਾਰਜਨ 'ਚ ਦੋ ਫੀਸਦ ਦਾ ਵਾਧਾ ਹੋਇਆ। ਇਸ ਤੋਂ ਇਲਾਵਾ ਸੇਵਾਵਾਂ 'ਚ ਤੀਹ ਫੀਸਦ ਵਾਧਾ ਮਸ਼ੀਨਰੀ ਅਤੇ ਉਪਕਰਣਾਂ ਦੀ ਥੋਕ ਵਿਕਰੀ 'ਚ ਤਿੰਨ ਇਸ਼ਾਰੀਆ ਅੱਠ ਫੀਸਦ ਵਾਧੇ ਤੋਂ ਆਇਆ ਹੈ। ਇਸ ਦੇ ਨਾਲ ਹੀ ਪੋਰਟਫੋਲੀਓ ਪ੍ਰਬੰਧਨ ਫੀਸਾਂ 'ਚ ਪੰਜ ਇਸ਼ਾਰੀਆ ਅੱਠ ਫੀਸਦ ਦਾ ਵਾਧਾ ਹੋਇਆ ਅਤੇ ਏਅਰਲਾਈਨ ਯਾਤਰੀਆਂ ਦੀ ਸੇਵਾਵਾਂ ਦੀਆਂ ਕੀਮਤਾਂ 'ਚ ਇੱਕ ਫੀਸਦ ਦਾ ਵਾਧਾ ਹੋਇਆ। ਹਾਲਾਂਕਿ ਪੀ ਪੀ ਆਈ ਸੀ ਪੀ ਆਈ ਨਾਲੋਂ ਘੱਟ ਧਿਆਨ ਖਿੱਚਦਾ ਹੈ। ਇਹ ਉਤਪਾਦਨ ਦੀ ਲਾਗਤ ਅਤੇ ਮੁੱਲ ਲੜੀ 'ਚ ਤਬਦੀਲੀਆਂ ਬਾਰੇ ਮਹੱਤਵਪੂਰਨ ਜਾਣਕਾਰੀ ਦਿੰਦਾ ਹੈ। ਸੀ ਪੀ ਆਈ ਦੇ ਉਮੀਦ ਅਨੁਸਾਰ ਆਉਣ ਤੋਂ ਬਾਅਦ ਬਾਜ਼ਾਰ ਲਗਭਗ ਨਿਸ਼ਚਿਤ ਸੀ ਕਿ ਫੈਡ ਸਤੰਬਰ 'ਚ ਵਿਆਜ ਦਰਾਂ 'ਚ ਕਟੌਤੀ ਕਰੇਗਾ, ਪਰ ਹੁਣ ਇਹ ਉਮੀਦ ਕਮਜ਼ੋਰ ਹੋ ਸਕਦੀ ਹੈ। ਹਾਲਾਂਕਿ ਇਹ ਰਿਪੋਰਟਾਂ ਅਜਿਹੇ ਸਮੇਂ ਆਈਆਂ ਜਦੋਂ ਬੀ ਐਲ ਐਸ ਡੇਟਾ ਸ਼ੁੱਧਤਾ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਮਹੀਨੇ ਦੇ ਸ਼ੁਰੂ 'ਚ ਸਾਬਕਾ ਬੀ ਐਲ ਐਸ ਕਮਿਸ਼ਨਰ ਨੂੰ ਬਰਖਾਸਤ ਕਰ ਦਿੱਤਾ ਸੀ ਤੇ ਕਿਹਾ ਸੀ ਕਿ ਉਹ ਹੈਰੀਟੇਜ ਫਾਊਂਡੇਸ਼ਨ ਦੇ ਅਰਥਸ਼ਾਸਤਰੀ ਈ ਜੇ ਐਂਟੋਨੀ ਨੂੰ ਬਿਊਰੋ ਦੇ ਅਗਲੇ ਮੁਖੀ ਵਜੋਂ ਨਾਮਜ਼ਦ ਕਰਨ ਦਾ ਇਰਾਦਾ ਰੱਖਦੇ ਨੇ। ਐਂਟੋਨੀ ਬੀ ਐਲ ਐਸ ਦੇ ਆਲੋਚਕ ਰਹੇ ਨੇ ਅਤੇ ਇੱਥੋਂ ਤੱਕ ਕਿ ਮਾਸਿਕ ਗੈਰ ਖੇਤਰੀ ਤਨਖਾਹ ਰਿਪੋਰਟ ਨੂੰ ਮੁਅੱਤਲ ਕਰਨ ਦਾ ਵਿਚਾਰ ਵੀ ਪੇਸ਼ ਕੀਤਾ, ਜਦ ਤੱਕ ਡੇਟਾ ਸ਼ੁੱਧਤਾ ਨੂੰ ਬਿਹਤਰ ਢੰਗ ਨਾਲ ਬੀਮਾ ਨਹੀਂ ਕੀਤਾ ਜਾਂਦਾ। ਬੀ ਐਲ ਐਸ ਬਜਟ 'ਚ ਕਟੌਤੀਆਂ ਤੇ ਛਾਂਟੀ ਕਾਰਨ ਅੜਿੱਕਾ ਬਣਿਆ ਹੋਇਆ, ਜਿਸ ਨੇ ਇਸ ਨੂੰ ਡੇਟਾ ਇਕੱਠਾ ਕਰਨ ਦੇ ਤਰੀਕੇ ਨੂੰ ਬਦਲਣ ਲਈ ਮਜਬੂਰ ਕੀਤਾ ਹੈ। ਜੁਲਾਈ ਦੀ ਪੀ ਪੀ ਆਈ ਰਿਪੋਰਟ ਬਿਊਰੋ ਅਨੁਸਾਰ ਇਨਪੁਟ ਲਾਗਤਾਂ ਦੀ ਸੰਪੂਰਨ ਗਿਣਤੀ ਤੋਂ ਲਗਭਗ ਤਿੰਨ ਸੌ ਪੰਜਾਹ ਸ਼੍ਰੇਣੀਆਂ ਨੂੰ ਖਤਮ ਕਰਨ ਤੋਂ ਬਾਅਦ ਪਹਿਲੀ ਸੀ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ। ਇਹ ਆਦੇਸ਼ ਨਿੱਜੀ ਪੁਲਾੜ ਉਦਯੋਗ ਲਈ ਨਿਯਮਾਂ ਨੂੰ ਸੌਖਾ ਬਣਾਉਂਦਾ ਹੈ ਤੇ ਇਸ ਵਿੱਚ ਕੁਝ ਵਾਤਾਵਰਣ ਸਮੀਖਿਆਵਾਂ ਨੂੰ ਖਤਮ ਕਰਨਾ ਵੀ ਸ਼ਾਮਲ ਹੈ। ਟਰੰਪ ਦਾ ਇਹ ਕਦਮ ਉਹਨਾਂ ਦੇ ਸਾਬਕਾ ਸਲਾਹਕਾਰ ਐਲਨ ਮਸਕ ਨੂੰ ਖੁਸ਼ ਕਰ ਸਕਦਾ ਹੈ। ਇਸ ਕਾਰਜਕਾਰੀ ਆਦੇਸ਼ 'ਚ ਕਿਹਾ ਗਿਆ ਹੈ ਕਿ ਇਸ ਦਾ ਉਦੇਸ਼ ਸੰਯੁਕਤ ਰਾਜ 'ਚ ਪੁਲਾੜ ਲਾਂਚ ਦੀ ਗਿਣਤੀ ਨੂੰ ਮਹੱਤਵਪੂਰਨ ਵਧਾਉਣਾ ਹੈ। ਹਾਲਾਂਕਿ ਇੱਕ ਵਾਤਾਵਰਣ ਸਮੂਹ ਨੇ ਇਸ ਕਦਮ ਨੂੰ ਲਾਪਰਵਾਹੀ ਵਾਲਾ ਦੱਸਿਆ ਹੈ। ਜ਼ਿਕਰਯੋਗ ਹੈ ਕਿ ਜਨਵਰੀ 'ਚ white house ਵਾਪਸ ਆਉਣ ਤੋਂ ਬਾਅਦ ਟਰੰਪ ਨੇ ਕਈ ਪੁਲਾੜ ਮਿਸ਼ਨਾਂ ਬਾਰੇ ਗੱਲ ਕੀਤੀ, ਜਿਸ ਵਿੱਚ ਚੰਦਰਮਾ ਅਤੇ ਮੰਗਲ ਗ੍ਰਹਿ ਤੇ ਮਨੁੱਖਾਂ ਨੂੰ ਭੇਜਣਾ ਸ਼ਾਮਲ ਹੈ। ਐਲਨ ਮਸਕ ਦੀ ਨਿੱਜੀ ਕੰਪਨੀ ਸਪੇਸਐਕਸ ਦੇ ਵਿਸ਼ਾਲ ਸਟਾਰਸ਼ਿਪ ਰਾਕੇਟ ਦੀ ਮਦਦ ਨਾਲ ਚੰਦਰਮਾ ਅਤੇ ਮੰਗਲ ਮਿਸ਼ਨਾਂ ਨੂੰ ਸਫਲ ਬਣਾਉਣ ਦੀ ਯੋਜਨਾ ਹੈ। ਹਾਲਾਂਕਿ ਸਟਾਰਸ਼ਿਪ ਨੂੰ ਕਈ ਅਸਫਲਤਾਵਾਂ ਦਾ ਸਾਹਮਣਾ ਕਰਨਾ ਪਿਆ ਹੈ। ਨਵੀਨਤਮ ਰੂਟੀਨ ਟੈਸਟ ਜੂਨ 'ਚ ਇੱਕ ਵੱਡੇ ਧਮਾਕੇ ਨਾਲ ਖਤਮ ਹੋਇਆ। ਸਪੇਸਐਕਸ ਗਲੋਬਲ ਲਾਂਚ ਬਾਜ਼ਾਰ 'ਚ ਹਾਵੀ ਹੈ। ਪਿਛਲੇ ਸਾਲ ਇਸ ਦੇ ਵੱਖ-ਵੱਖ ਆਕਾਰਾਂ ਦੇ ਰਾਕੇਟ ਇੱਕ ਸੌ ਤੀਹ ਤੋਂ ਵੱਧ ਵਾਰ ਲਾਂਚ ਕੀਤੇ ਗਏ ਅਤੇ ਟਰੰਪ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਇਹ ਗਿਣਤੀ ਵਧਣ ਦੀ ਸੰਭਾਵਨਾ ਹੈ। ਹੁਕਮ 'ਚ ਕਿਹਾ ਗਿਆ ਹੈ, ਇਹ ਸੰਯੁਕਤ ਰਾਜ ਅਮਰੀਕਾ ਦੀ ਨੀਤੀ ਹੈ ਕਿ ਉਹ ਇੱਕ ਮੁਕਾਬਲੇਬਾਜ਼ ਲਾਂਚ ਬਾਜ਼ਾਰ ਨੂੰ ਸਮਰੱਥ ਬਣਾ ਕੇ ਅਤੇ ਦੋ ਹਜ਼ਾਰ ਤੀਹ ਤੱਕ ਵਪਾਰਕ ਸਪੇਸ ਲਾਂਚ ਦੀ ਗਤੀ ਨੂੰ ਮਹੱਤਵਪੂਰਨ ਤੌਰ ਤੇ ਵਧਾ ਕੇ ਪੁਲਾੜ ਵਿੱਚ ਅਮਰੀਕੀ ਮਹਾਨਤਾ ਨੂੰ ਅੱਗੇ ਵਧਾਵੇ। ਇਸ ਬਦਲਾਅ ਨਾਲ ਮਸਕ ਨੂੰ ਫਾਇਦਾ ਹੋ ਸਕਦਾ ਹੈ, ਜੋ ਲੰਬੇ ਸਮੇਂ ਤੋਂ ਪੁਲਾੜ ਉਦਯੋਗ ਦੇ ਨਿਯਮਨ ਦੀ ਵਕਾਲਤ ਕਰਦੇ ਰਹੇ ਨੇ। ਦੁਨੀਆ ਦਾ ਸਭ ਤੋਂ ਅਮੀਰ ਆਦਮੀ ਪਹਿਲਾਂ ਟਰੰਪ ਦਾ ਕਰੀਬੀ ਸਲਾਹਕਾਰ ਸੀ। ਜੁਲਾਈ 'ਚ ਦੋਵਾਂ ਨੇਤਾਵਾਂ 'ਚ ਨਾਟਕੀ ਤੇ ਜਨਤਕ ਤੌਰ ਤੇ ਝਗੜਾ ਹੋਇਆ ਸੀ। ਕਾਰਜਕਾਰੀ ਹੁਕਮ 'ਚ ਟਰਾਂਸਪੋਰਟੇਸ਼ਨ ਸਕੱਤਰ ਸੀਨ ਡਫੀ, ਜੋ ਕਿ ਦਸਤਖਤ ਕਰਨ ਸਮੇਂ ਮੌਜੂਦ ਸਨ ਅਤੇ ਵਰਤਮਾਨ 'ਚ ਨਾਸਾ ਦੇ ਪ੍ਰਸ਼ਾਸਕ ਨੇ, ਨੂੰ ਲਾਂਚ ਲਈ ਟਰਾਂਸਪੋਰਟੇਸ਼ਨ ਵਿਭਾਗ ਦੀ ਵਾਤਾਵਰਣ ਸਮੀਖਿਆ ਨੂੰ ਖਤਮ ਕਰਨ ਜਾਂ ਤੇਜ਼ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਸਪੇਸਐਕਸ ਦੀ ਵਾਰ-ਵਾਰ ਉਹਨਾਂ ਥਾਵਾਂ ਤੇ ਵਾਤਾਵਰਣ ਪ੍ਰਭਾਵ ਲਈ ਆਲੋਚਨਾ ਕੀਤੀ ਗਈ ਜਿੱਥੋਂ ਇਹ ਸਟਾਰਸ਼ਿਪ ਇਤਿਹਾਸ ਦਾ ਸਭ ਤੋਂ ਵੱਡਾ ਤੇ ਸਭ ਤੋਂ ਸ਼ਕਤੀਸ਼ਾਲੀ ਰਾਕੇਟ ਲਾਂਚ ਕਰਦਾ ਹੈ। ਮੰਗਲ ਗ੍ਰਹਿ ਨੂੰ ਬਸਤੀ ਬਣਾਉਣ ਦਾ ਮਸਕ ਦਾ ਸੁਪਨਾ ਸਟਾਰਸ਼ਿਪ ਦੀ ਸਫਲਤਾ ਤੇ ਨਿਰਭਰ ਕਰਦਾ ਹੈ। ਸਪੇਸਐਕਸ ਨੂੰ ਉਮੀਦ ਹੈ ਕਿ ਇਸ ਦਾ ਜਲਦੀ ਅਸਫਲ ਹੋਵੋ, ਜਲਦੀ ਸਿੱਖੋ ਫਲਸਫਾ ਅੰਤ 'ਚ ਸਫਲ ਹੋਵੇਗਾ। ਅਮਰੀਕਾ ਦਾ ਡੋਨਲਡ ਟਰੰਪ ਪ੍ਰਸ਼ਾਸਨ H ਇੱਕ B visa ਜਾਰੀ ਕਰਨ ਦੀ ਪ੍ਰਕਿਰਿਆ 'ਚ ਵੱਡੇ ਬਦਲਾਅ ਕਰਨ ਜਾ ਰਿਹਾ ਹੈ। ਇਹ ਵੀਜ਼ਾ, ਜੋ ਹੁਣ ਤੱਕ ਲਾਟਰੀ ਸਿਸਟਮ ਰਾਹੀਂ ਦਿੱਤਾ ਜਾਂਦਾ ਸੀ, ਹੁਣ ਤਨਖਾਹ ਆਧਾਰਿਤ ਚੋਣ ਪ੍ਰਣਾਲੀ ਰਾਹੀਂ ਜਾਰੀ ਕੀਤਾ ਜਾਵੇਗਾ। white house ਦੇ ਸੂਚਨਾ ਤੇ ਰੈਗੂਲੇਟਰੀ ਮਾਮਲਿਆਂ ਦੇ ਦਫ਼ਤਰ ਨੇ ਇਸ ਸਬੰਧ 'ਚ ਇੱਕ ਪ੍ਰਸਤਾਵ ਲਿਆਂਦਾ ਹੈ। ਅੱਠ ਅਗਸਤ ਨੂੰ ਵਿਸ਼ੇਸ਼ ਕਿੱਤਿਆਂ 'ਚ ਕੰਮ ਕਰਨ ਵਾਲੇ ਕਰਮਚਾਰੀਆਂ ਲਈ H ਇੱਕ B visa ਦੀ ਵੰਡ 'ਚ ਵਿਆਪਕ ਬਦਲਾਅ ਕਰਨ ਵਾਲੇ ਨਿਯਮ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਕਦਮ ਡੋਨਲਡ ਟਰੰਪ ਪ੍ਰਸ਼ਾਸਨ ਦੀ ਅਮਰੀਕੀ ਚੀਜ਼ਾਂ ਖਰੀਦੋ ਅਤੇ ਅਮਰੀਕੀਆਂ ਨੂੰ ਨੌਕਰੀ ਤੇ ਰੱਖੋ ਨੀਤੀ ਤਹਿਤ ਚੁੱਕਿਆ ਗਿਆ ਹੈ।
trump ਪ੍ਰਸ਼ਾਸਨ ਦੇ ਇਸ ਕਦਮ ਨਾਲ ਅਮਰੀਕਾ 'ਚ ਭਵਿੱਖ ਦੇ ਕਰੀਅਰ ਦੀਆਂ ਸੰਭਾਵਨਾਵਾਂ ਦੀ ਭਾਲ ਕਰ ਰਹੇ ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਮੁਸ਼ਕਲਾਂ ਵੱਧ ਜਾਣਗੀਆਂ। ਹਾਲ ਹੀ 'ਚ ਗ੍ਰੈਜੂਏਟ ਹੋਏ ਵਿਦਿਆਰਥੀ ਵੀ ਇਸ ਤੋਂ ਪ੍ਰਭਾਵਿਤ ਹੋਣਗੇ। ਇਸ ਦਾ ਸਿੱਧਾ ਪ੍ਰਭਾਵ ਭਾਰਤ ਦੇ ਲੋਕਾਂ ਤੇ ਵੀ ਪਵੇਗਾ। ਜੇਕਰ trump ਪ੍ਰਸ਼ਾਸਨ ਇਸ ਬਦਲਾਅ ਨਾਲ ਅੱਗੇ ਵੱਧਦਾ ਏ, ਤਾਂ ਇਹ ਭਾਰਤੀ ਵਿਦਿਆਰਥੀਆਂ ਅਤੇ ਕੁਝ ਵਿਸ਼ਿਆਂ ਅਤੇ ਗੈਰ ਸਟੈਮ ਖੇਤਰਾਂ 'ਚ ਨਵੇਂ ਗ੍ਰੈਜੂਏਟਸ ਤੇ ਮਾੜਾ ਪ੍ਰਭਾਵ ਪਾ ਸਕਦਾ ਏ। H one B visa ਅਮਰੀਕੀ ਕੰਪਨੀਆਂ ਨੂੰ ਸਿਧਾਂਤਕ ਜਾਂ ਤਕਨੀਕੀ ਮੁਹਾਰਤ ਦੀ ਲੋੜ ਵਾਲੇ ਖਾਸ ਕਿੱਤਿਆਂ 'ਚ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੀ ਆਗਿਆ ਦਿੰਦਾ ਹੈ। ਇਹ ਤਿੰਨ ਸਾਲਾਂ ਦੀ ਮਿਆਦ ਲਈ ਅਮਰੀਕਾ 'ਚ ਕੰਮ ਕਰਨ ਲਈ ਕੀਤਾ ਜਾ ਸਕਦਾ ਹੈ। ਵਰਤਮਾਨ 'ਚ ਇਸ ਦਾ ਸਾਲਾਨਾ ਸਲਾਟ ਪਚਾਸੀ ਹਜ਼ਾਰ ਤੱਕ ਸੀਮਤ ਹੈ। ਹੁਣ ਤੱਕ ਹਰ ਸਾਲ ਨਵੇਂ ਗ੍ਰੈਜੂਏਟ ਅਤੇ ਤਜਰਬੇਕਾਰ ਪੇਸ਼ੇਵਰਾਂ ਨੂੰ ਲਾਟਰੀ ਪ੍ਰਕਿਰਿਆ ਤਹਿਤ ਚੁਣਿਆ ਜਾਂਦਾ ਹੈ। ਡੋਨਾਲਡ trump ਦੇ ਪਹਿਲੇ ਕਾਰਜਕਾਲ ਦੌਰਾਨ ਗ੍ਰਹਿ ਸੁਰੱਖਿਆ ਵਿਭਾਗ ਨੇ H one B visa ਦੀ ਲਾਟਰੀ ਪ੍ਰਣਾਲੀ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਸੀ। ਇਸ ਸਾਲ ਦੁਬਾਰਾ ਰਾਸ਼ਟਰਪਤੀ ਬਣਨ ਤੋਂ ਬਾਅਦ trump ਨੇ ਫਿਰ ਇਸ ਦਿਸ਼ਾ ਵੱਲ ਕਦਮ ਚੁੱਕੇ ਨੇ। ਨਵੇਂ ਨਿਯਮ ਬਾਰੇ ਸਭ ਤੋਂ ਵੱਡੀ ਜਾਣਕਾਰੀ ਇਹ ਹੈ ਕਿ ਇਹ ਤਨਖਾਹ ਤੇ ਆਧਾਰਿਤ ਹੈ, ਨਾ ਕਿ ਇੱਕ ਲਾਟਰੀ ਪ੍ਰਣਾਲੀ ਜੋ ਸਾਰਿਆਂ ਨੂੰ ਬਰਾਬਰ ਰੱਖਦੀ ਹੈ। ਅਮਰੀਕਾ ਦੇ H one B visa programme 'ਚ ਭਾਰਤੀਆਂ ਦਾ ਦਬਦਬਾ ਰਿਹਾ ਹੈ। ਭਾਰਤੀਆਂ ਨੂੰ H one B visa ਦਾ ਬਹੱਤਰ ਫੀਸਦ ਤੱਕ ਮਿਲਦਾ ਰਿਹਾ ਹੈ। ਇਸ ਤੋਂ ਬਾਅਦ ਬਾਰਾਂ ਫੀਸਦ ਚੀਨੀ ਨਾਗਰਿਕ ਨੇ। ਦੋ ਹਜ਼ਾਰ ਤੇਈ ਦੇ ਅੰਕੜਿਆਂ ਅਨੁਸਾਰ ਜ਼ਿਆਦਾਤਰ H one B visa ਧਾਰਕ ਸਟੈਮ ਖੇਤਰਾਂ ਜਿਵੇਂ ਕਿ data science, artificial intelligence, machine learning ਅਤੇ ਸਾਈਬਰ ਸੁਰੱਖਿਆ 'ਚ ਕੰਮ ਕਰਦੇ ਨੇ। ਇਹਨਾਂ ਵਿੱਚੋਂ ਪੈਂਹਠ ਫੀਸਦ ਕੰਪਿਊਟਰ ਨਾਲ ਸੰਬੰਧਿਤ ਨੌਕਰੀਆਂ 'ਚ ਨੇ। ਦੁਨੀਆ ਦੇ ਸਭ ਤੋਂ ਚਰਚਿਤ ਟੈਕ ਲੀਡਰਜ਼ 'ਚ ਇੱਕ ਓਪਨ ਏ ਆਈ ਦੇ ਸੀ ਈ ਓ ਸੈਮ ਆਲਟਮੈਨ ਭਵਿੱਖ ਦੀ ਇੱਕ ਅਜਿਹੀ ਤਸਵੀਰ ਖਿੱਚ ਰਹੇ ਨੇ ਜੋ ਕਿਸੇ ਸਾਇੰਸ ਫਿਕਸ਼ਨ ਫਿਲਮ ਵਰਗੀ ਹੈ। ਉਹਨਾਂ ਦਾ ਦਾਅਵਾ ਹੈ ਕਿ ਅਗਲੇ ਦਸ ਸਾਲਾਂ 'ਚ ਕਾਲਜ ਤੋਂ ਪਾਸ ਹੁੰਦੇ ਹੀ ਗ੍ਰੈਜੂਏਟਸ ਸਪੇਸ ਮਿਸ਼ਨ ਤੇ ਨਿਕਲਣਗੇ। ਇਹ ਨੌਕਰੀਆਂ ਨਾ ਸਿਰਫ ਰੋਮਾਂਚਕ ਬਲਕਿ ਕ੍ਰੀਏਟਿਵ ਹੋਣਗੀਆਂ ਤੇ ਇਹਨਾਂ ਦੀਆਂ ਤਨਖਾਹਾਂ ਵੀ ਅਸਮਾਨ ਛੂਹਣਗੀਆਂ। ਆਲਟਮੈਨ ਨੇ ਕਿਹਾ ਹੈ ਕਿ ਦੋ ਹਜ਼ਾਰ ਪੈਂਤੀ ਤੱਕ ਏ ਆਈ ਕਈ ਨਵੀਆਂ ਇੰਡਸਟਰੀਜ਼ ਨੂੰ ਜਨਮ ਦੇਵੇਗਾ ਅਤੇ ਕੈਰੀਅਰ ਦਾ ਵੱਡਾ ਗੜ੍ਹ ਬਣੇਗਾ। ਆਲਟਮੈਨ ਦੇ ਵਿਜੇ ਸਪੇਸ ਸੈਕਟਰ ਸਿਰਫ ਰਾਕਟ ਲਾਂਚ ਅਤੇ ਪੁਲਾੜ ਯਾਤਰਾ ਤੱਕ ਸੀਮਤ ਨਹੀਂ ਹੈ। ਇਹ ਇੱਕ ਵਿਸ਼ਾਲ ਈਕੋਸਿਸਟਮ ਹੋਵੇਗਾ ਜਿਸ 'ਚ ਧਰਤੀ ਤੋਂ ਬਾਹਰ ਖਨਨ, ਆਰਬਿਟਲ ਮੈਨੂਫੈਕਚਰਿੰਗ, ਅੰਤਰ ਗ੍ਰਹਿ ਸੰਚਾਰ ਨੈਟਵਰਕ ਅਤੇ ਗ੍ਰਹਿਾਂ ਦੇ ਬਸਾਵਟ ਦੀ ਤਕਨੀਕ ਵਰਗੇ ਖੇਤਰ ਸ਼ਾਮਲ ਹੋਣਗੇ। ਇਸ ਤੋਂ ਇਲਾਵਾ ਏ ਆਈ ਇਨਕਲਾਬ ਤੋਂ ਰਿਸਰਚ, ਇੰਜੀਨੀਅਰਿੰਗ, ਡੇਟਾ ਐਨਾਲਿਸਿਸ ਅਤੇ ਮਾਈਕਰੋਗ੍ਰੈਵਿਟੀ ਇੰਡਸਟਰੀ ਵਰਗੇ ਖੇਤਰਾਂ 'ਚ ਹਜ਼ਾਰਾਂ ਨਵੀਆਂ ਨੌਕਰੀਆਂ ਪੈਦਾ ਹੋਣਗੀਆਂ। ਉਹਨਾਂ ਅਨੁਸਾਰ ਨਵੇਂ ਯੁੱਗ ਦੀ ਅਹਿਮੀਅਤ ਘਟ ਜਾਵੇਗੀ, ਉੱਥੇ ਹੀ ਤਕਨੀਕੀ ਹੁਨਰ ਦੀ ਕੀਮਤ ਕਈ ਗੁਣਾ ਵੱਧ ਜਾਵੇਗੀ। ਆਲਟਮੈਨ ਦਾ ਮੰਨਣਾ ਹੈ ਕਿ ਐਡਵਾਂਸ ਏ ਆਈ ਤਕਨੀਕ ਹੁਣ ਇੱਕ ਵਿਅਕਤੀ ਦੀ team of P H D experts ਦੀ ਤਾਕਤ ਦੇ ਰਹੀ ਹੈ। ਇਸ ਦਾ ਮਤਲਬ ਹੈ ਕਿ ਭਵਿੱਖ 'ਚ ਕੋਈ ਵੀ ਉੱਦਮੀ ਇੱਕ ਚੰਗਾ ਸੁਝਾਅ ਤੇ ਸਹੀ ਟੂਲਸ ਦੇ ਨਾਲ ਅਰਬਾਂ ਡਾਲਰ ਦੀ ਕੰਪਨੀ ਖੜ੍ਹੀ ਕਰ ਸਕਦਾ ਹੈ। ਇਹ ਬਦਲਾਅ ਸਿਰਫ ਟੈਕ ਸੈਕਟਰ ਤੱਕ ਸੀਮਤ ਨਹੀਂ ਰਹੇਗਾ। ਹੈਲਥ ਕੇਅਰ, ਐਜੂਕੇਸ਼ਨ, ਐਨਰਜੀ ਅਤੇ ਇੱਥੋਂ ਤੱਕ ਕਿ ਸਪੇਸ ਰਿਸੋਰਸ ਮਾਈਨਿੰਗ ਵਰਗੀ ਇੰਡਸਟਰੀਜ਼ 'ਚ ਵੀ ਇੱਕ ਵਿਅਕਤੀ ਪੂਰੀ ਚੇਨ ਨੂੰ ਮੈਨੇਜ ਕਰ ਸਕੇਗਾ। ਉਦਯੋਗਪਤੀ ਮਾਰਕ ਕਿਊਬਨ ਦਾ ਕਹਿਣਾ ਹੈ ਕਿ ਏ ਆਈ ਕਿਸੇ ਅਜਿਹੇ ਵਿਅਕਤੀ ਨੂੰ ਜਨਮ ਦੇਵੇਗਾ ਜੋ ਦੁਨੀਆ ਦਾ ਪਹਿਲਾ ਟ੍ਰਿਲੀਅਨੇਅਰ ਹੋਵੇਗਾ ਅਤੇ ਉਹ ਆਪਣੇ ਘਰ ਦੇ ਬੇਸਮੈਂਟ ਤੋਂ ਕੰਮ ਕਰ ਰਿਹਾ ਹੋਵੇਗਾ। ਅਮਰੀਕਾ 'ਚ ਇੱਕ ਵਾਰ ਫਿਰ ਗੋਲੀਬਾਰੀ ਦੀ ਇੱਕ ਭਿਆਨਕ ਘਟਨਾ ਦੱਖਣੀ ਵਰਜੀਨੀਆ 'ਚ ਵਾਪਰੀ। ਇਸ ਗੋਲੀਬਾਰੀ ਦੀ ਘਟਨਾ 'ਚ ਕਈ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀ ਜ਼ਖਮੀ ਹੋਏ ਨੇ। ਇੱਕ ਅਮਰੀਕੀ ਸੰਸਦ ਮੈਂਬਰ ਨੇ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ ਹੈ। ਅਮਰੀਕੀ ਪ੍ਰਤੀਨਿਧੀ ਸਭਾ ਦੇ ਮੈਂਬਰ ਜੌਨ ਮੈਕਗੁਆਇਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਪੋਸਟ ਦੇ ਵਿੱਚ ਕਿਹਾ ਕਿ ਉਹਨਾਂ ਦੇ ਵਿਚਾਰ ਅਤੇ ਪ੍ਰਾਰਥਨਾਵਾਂ ਪਿਟਸਿਲਵੇਨੀਆ ਕਾਉਂਟੀ 'ਚ ਗੋਲੀਬਾਰੀ ਕੀਤੇ ਗਏ ਅਧਿਕਾਰੀਆਂ ਨਾਲ ਹੈ। ਘਟਨਾ ਸਥਾਨ ਤੋਂ ਮਿਲੀਆਂ ਤਸਵੀਰਾਂ 'ਚ ਉੱਥੇ ਵੱਡੀ ਗਿਣਤੀ 'ਚ ਪੁਲਿਸ ਅਤੇ ਐਮਰਜੈਂਸੀ ਰਿਸਪਾਂਸ ਵਾਹਨ ਖੜ੍ਹੇ ਦਿਖਾਈ ਦੇ ਰਹੇ ਨੇ। ਮੈਕਗੁਆਇਰ ਨੇ ਲਿਖਿਆ ਹੈ ਕਿ ਅਸੀਂ ਸਥਿਤੀ ਤੇ ਨੇੜਿਓਂ ਨਜ਼ਰ ਰੱਖ ਰਹੇ ਹਾਂ ਤੇ ਇਸ ਮੁਸ਼ਕਲ ਸਮੇਂ ਦੌਰਾਨ ਪ੍ਰਭਾਵਿਤ ਹਰ ਕਿਸੇ ਨਾਲ ਆਪਣੀ ਹਮਦਰਦੀ ਪ੍ਰਗਟ ਕਰਦੇ ਹਾਂ। ਪਿਟਸਿਲਵੇਨੀਆ ਕਾਉਂਟੀ ਉੱਤਰੀ ਕੈਰੋਲੀਨਾ ਦੇ ਨਾਲ ਰਾਜ ਦੀ ਦੱਖਣੀ ਸਰਹੱਦ ਤੇ ਸਥਿਤ ਹੈ। ਦੱਸ ਦਈਏ ਕਿ ਇਸ ਮਹੀਨੇ ਦੇ ਸ਼ੁਰੂ 'ਚ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਅਮਰੀਕਾ ਦੇ ਟੈਕਸਸ ਰਾਜ ਦੀ ਰਾਜਧਾਨੀ ਆਸਟਿਨ 'ਚ ਗੋਲੀਬਾਰੀ ਹੋਈ ਸੀ। ਇੱਥੇ ਇੱਕ ਬੰਦੂਕਧਾਰੀ ਨੇ ਟਾਰਗੇਟ ਕੰਪਨੀ ਦੇ ਇੱਕ ਸਟੋਰ ਦੇ ਪਾਰਕਿੰਗ ਏਰੀਆ 'ਚ ਗੋਲੀਬਾਰੀ ਕਰਕੇ ਦੋ ਬਾਲਗਾਂ ਅਤੇ ਇੱਕ ਬੱਚੇ ਦੀ ਹੱਤਿਆ ਕਰ ਦਿੱਤੀ ਸੀ। ਅਧਿਕਾਰੀਆਂ ਨੇ ਕਿਹਾ ਸੀ ਕਿ ਦੋਸ਼ੀ ਅਪਰਾਧ ਕਰਨ ਤੋਂ ਬਾਅਦ ਚੋਰੀ ਦੀ ਕਾਰ 'ਚ ਭੱਜ ਗਿਆ ਸੀ, ਪਰ ਬਾਅਦ 'ਚ ਪੁਲਿਸ ਨੇ ਉਸ ਨੂੰ ਫੜ ਲਿਆ ਸੀ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਪਾਕਿਸਤਾਨ ਨੂੰ ਆਜ਼ਾਦੀ ਦਿਵਸ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਕਿਹਾ ਕਿ ਅਮਰੀਕਾ ਪਾਕਿਸਤਾਨ ਨਾਲ ਆਰਥਿਕ ਸਹਿਯੋਗ ਦੇ ਨਵੇਂ ਖੇਤਰਾਂ ਦੀ ਖੋਜ ਕਰਨ ਲਈ ਉਤਸੁਕ ਹੈ। ਉਨ੍ਹਾਂ ਕਿਹਾ ਕਿ ਦੋਵੇਂ ਦੇਸ਼ ਖਣਿਜ ਸਰੋਤਾਂ ਅਤੇ ਹਾਈਡਰੋਕਾਰਬਨ ਦੇ ਖੇਤਰ 'ਚ ਇਕੱਠੇ ਕੰਮ ਕਰ ਸਕਦੇ ਨੇ। ਇਹ ਬਿਆਨ ਅਜਿਹੇ ਸਮੇਂ 'ਚ ਆਇਆ ਜਦੋਂ ਅਮਰੀਕਾ ਤੇ ਪਾਕਿਸਤਾਨ ਦੇ ਸਬੰਧ ਕਈ ਸਾਲਾਂ ਦੀ ਖਟਾਸ ਤੋਂ ਬਾਅਦ ਫਿਰ ਤੋਂ ਸੁਧਰ ਰਹੇ ਨੇ। ਰੂਬੀਓ ਨੇ ਕਿਹਾ ਕਿ ਅਮਰੀਕਾ ਮਹੱਤਵਪੂਰਨ ਖਣਿਜਾਂ ਅਤੇ ਹਾਈਡਰੋਕਾਰਬਨ ਦੇ ਖੇਤਰ 'ਚ ਪਾਕਿਸਤਾਨ ਨਾਲ ਸਾਂਝੇਦਾਰੀ ਨੂੰ ਉਤਸ਼ਾਹਿਤ ਕਰੇਗਾ। ਉਹਨਾਂ ਦਾ ਮੰਨਣਾ ਹੈ ਕਿ ਇਸ ਨਾਲ ਦੋਵਾਂ ਦੇਸ਼ਾਂ ਵਿਚਕਾਰ ਵਪਾਰਕ ਸਬੰਧ ਮਜ਼ਬੂਤ ਹੋਣਗੇ ਅਤੇ ਭਵਿੱਖ ਦੀ ਖੁਸ਼ਹਾਲੀ ਦਾ ਰਾਹ ਪੱਧਰਾ ਹੋਵੇਗਾ। ਉਹਨਾਂ ਨੇ ਪਾਕਿਸਤਾਨ ਦੇ ਅੱਤਵਾਦ ਵਿਰੋਧੀ ਯਤਨਾਂ ਅਤੇ ਵਪਾਰਕ ਸਹਿਯੋਗ ਦੀ ਵੀ ਪ੍ਰਸ਼ੰਸਾ ਕੀਤੀ। ਇਹ ਸੁਨੇਹਾ ਪਾਕਿਸਤਾਨ ਦੇ ਫੌਜ ਮੁਖੀ ਫੀਲਡ ਮਾਰਸ਼ਲ ਅਸੀਮ ਮੁਨੀਰ ਦੇ ਪਿਛਲੇ ਹਫ਼ਤੇ ਅਮਰੀਕਾ ਦੌਰੇ ਤੋਂ ਕੁਝ ਦਿਨ ਬਾਅਦ ਆਇਆ ਹੈ। ਆਪਣੀ ਫੇਰੀ ਦੌਰਾਨ ਉਹ ਅਮਰੀਕਾ ਦੇ ਚੋਟੀ ਦੇ ਰਾਜਨੀਤਿਕ ਅਤੇ ਫੌਜੀ ਨੇਤਾਵਾਂ ਨਾਲ ਮਿਲੇ ਸੀ। ਇਸ ਮੁਲਾਕਾਤ ਨੇ ਦੋਵਾਂ ਦੇਸ਼ਾਂ ਵਿਚਕਾਰ ਵੱਧਦੇ ਵਿਸ਼ਵਾਸ ਦਾ ਸੰਕੇਤ ਦਿੱਤਾ ਹੈ। ਹਾਲ ਹੀ 'ਚ ਪਾਕਿਸਤਾਨ ਅਤੇ ਅਮਰੀਕਾ ਨੇ ਟੈਰਿਫ ਵਿਵਾਦ ਨੂੰ ਹੱਲ ਕੀਤਾ, ਜਿਸ ਨਾਲ ਵਪਾਰਕ ਮਤਭੇਦ ਖਤਮ ਹੋ ਗਏ ਨੇ। ਅਮਰੀਕਾ ਪਾਕਿਸਤਾਨੀ ਸਮਾਨ ਤੇ ਉੱਨੀ ਫੀਸਦ ਟੈਰਿਫ ਲਗਾਉਣ ਲਈ ਸਹਿਮਤ ਹੋਇਆ। ਇਸ ਸਮਝੌਤੇ ਨੂੰ ਦੋਵਾਂ ਦੇਸ਼ਾਂ ਵਿਚਕਾਰ ਵਪਾਰਕ ਸਬੰਧਾਂ ਨੂੰ ਮਜ਼ਬੂਤ ਕਰਨ ਵੱਲ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ।
ਦੱਖਣੀ ਚੀਨ ਸਾਗਰ 'ਚ ਇੱਕ ਵਾਰ ਫਿਰ ਅਮਰੀਕਾ ਅਤੇ ਚੀਨ ਆਹਮੋ ਸਾਹਮਣੇ ਹੋ ਗਏ ਨੇ। ਚੀਨੀ ਫੌਜ ਨੇ ਬੁੱਧਵਾਰ ਨੂੰ ਦਾਅਵਾ ਕੀਤਾ ਕਿ ਉਸਨੇ ਸਕਾਰਬੋਰੋ ਸ਼ੋਲ ਦੇ ਨੇੜੇ ਗਸ਼ਤ ਕਰ ਰਹੇ ਇੱਕ ਅਮਰੀਕੀ ਜੰਗੀ ਬੇੜੇ ਨੂੰ ਖਦੇੜ ਦਿੱਤਾ ਹੈ। ਇਸ ਦੇ ਨਾਲ ਹੀ ਅਮਰੀਕੀ ਜਲ ਸੈਨਾ ਨੇ ਆਪਣੀ ਤਾਇਨਾਤੀ ਨੂੰ ਅੰਤਰਰਾਸ਼ਟਰੀ ਕਾਨੂੰਨ ਦੇ ਅਨੁਸਾਰ ਦੱਸਿਆ ਤੇ ਕਿਹਾ ਕਿ ਇਹ ਨੇਵੀਗੇਸ਼ਨ ਦੀ ਆਜ਼ਾਦੀ ਨੂੰ ਯਕੀਨੀ ਬਣਾਉਣ ਲਈ ਕੀਤੀ ਗਈ ਹੈ। ਇਹ ਅਮਰੀਕੀ ਜਲ ਸੈਨਾ ਦੀ ਕਾਰਵਾਈ ਸਕਾਰਬੋਰੋ ਸ਼ੋਲ ਦੇ ਪਾਣੀਆਂ 'ਚ ਘੱਟੋ-ਘੱਟ ਛੇ ਸਾਲਾਂ 'ਚ ਪਹਿਲੀ ਵਾਰ ਹੋਈ ਹੈ। ਅਮਰੀਕਾ ਨੇ ਦੱਖਣੀ ਚੀਨ ਸਾਗਰ ਦੇ ਵਿਵਾਦਤ ਤੱਟਵਰਤੀ ਖੇਤਰ 'ਚ ਦੋ ਜੰਗੀ ਬੇੜੇ ਤਾਇਨਾਤ ਕੀਤੇ, ਜਿੱਥੋਂ ਦੋ ਦਿਨ ਪਹਿਲਾਂ ਫਿਲੀਪੀਨਜ਼ ਦੇ ਇੱਕ ਛੋਟੇ ਜਹਾਜ਼ ਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਹੋਏ ਚੀਨੀ ਜਲ ਸੈਨਾ ਅਤੇ ਤੱਟ ਰੱਖਿਅਕ ਬਲ ਦੇ ਦੋ ਜਹਾਜ਼ ਇੱਕ ਦੂਜੇ ਨਾਲ ਟਕਰਾ ਗਏ ਸਨ। ਇਸ ਘਟਨਾ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਕਈ ਪੱਛਮੀ ਤੇ ਏਸ਼ੀਆਈ ਦੇਸ਼ਾਂ 'ਚ ਚਿੰਤਾ ਪੈਦਾ ਹੋ ਗਈ ਸੀ। ਚੀਨ ਅਤੇ ਫਿਲੀਪੀਨਜ਼ ਦੋਵੇਂ ਦੱਖਣੀ ਚੀਨ ਸਾਗਰ 'ਚ ਸਕਾਰਬੋਰੋ ਸ਼ੋਲ ਅਤੇ ਹੋਰ ਬਾਹਰੀ ਖੇਤਰਾਂ ਤੇ ਆਪਣਾ ਦਾਅਵਾ ਕਰਦੇ ਨੇ। ਚੀਨ ਦੀ ਪੀਪਲਜ਼ ਲਿਬਰੇਸ਼ਨ ਆਰਮੀ ਦੀ ਦੱਖਣੀ ਥੀਏਟਰ ਕਮਾਂਡ ਨੇ ਇੱਕ ਬਿਆਨ 'ਚ ਕਿਹਾ ਕਿ ਅਮਰੀਕੀ ਜੰਗੀ ਬੇੜਾ ਚੀਨੀ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਸਕਾਰਬੋਰੋ ਸ਼ੋਲ ਤੋਂ ਪਾਣੀਆਂ 'ਚ ਦਾਖਲ ਹੋਇਆ। ਬਿਆਨ 'ਚ ਕਿਹਾ ਕਿ ਅਮਰੀਕਾ ਦੀ ਇਹ ਕਾਰਵਾਈ ਚੀਨ ਦੀ ਪ੍ਰਭੂਸੱਤਾ ਅਤੇ ਸੁਰੱਖਿਆ ਦੀ ਗੰਭੀਰ ਉਲੰਘਣਾ ਹੈ ਅਤੇ ਦੱਖਣੀ ਚੀਨ ਸਾਗਰ 'ਚ ਸ਼ਾਂਤੀ ਅਤੇ ਸਥਿਰਤਾ ਨੂੰ ਗੰਭੀਰ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਅਸੀਂ ਹਰ ਸਮੇਂ ਉੱਚ ਚੌਕਸੀ ਬਣਾਈ ਰੱਖਾਂਗੇ। ਉੱਥੇ ਹੀ ਅਮਰੀਕੀ ਜਲ ਸੈਨਾ ਬੇੜੇ ਦੇ ਅਧਿਕਾਰੀਆਂ ਨੇ ਆਪਣੇ ਬਿਆਨ 'ਚ ਕਿਹਾ ਕਿ ਉਹਨਾਂ ਨੇ ਸਕਾਰਬੋਰੋ ਸ਼ੋਲ ਦੇ ਨੇੜੇ ਨੇਵੀਗੇਸ਼ਨ ਦੇ ਅਧਿਕਾਰ ਅਤੇ ਆਜ਼ਾਦੀ ਦੀ ਵਰਤੋਂ ਕੀਤੀ, ਜੋ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਜਾਇਜ਼ ਹੈ। ਉਹਨਾਂ ਕਿਹਾ, ਅਮਰੀਕਾ ਜਿੱਥੇ ਉਡਾਣ ਭਰਨ, ਸਮੁੰਦਰੀ ਜਹਾਜ਼ ਚਲਾਉਣ ਅਤੇ ਸੰਚਾਲਨ ਕਰਨ ਦਾ ਅਧਿਕਾਰ ਰਾਖਵਾਂ ਰੱਖਦਾ ਹੈ, ਉੱਥੇ ਹੀ ਅੰਤਰਰਾਸ਼ਟਰੀ ਕਾਨੂੰਨ ਦੀ ਇਜਾਜ਼ਤ ਵੀ ਲੈਂਦਾ ਹੈ। ਚੀਨ ਦੇ ਇਤਰਾਜ਼ ਸਾਨੂੰ ਰੋਕ ਨਹੀਂ ਸਕਦੇ। ਅਮਰੀਕਾ ਨੇ ਸਕਾਰਬੋਰੋ ਸ਼ੋਲ ਤੋਂ ਲਗਭਗ ਤੀਹ ਸਮੁੰਦਰੀ ਮੀਲ ਦੀ ਦੂਰੀ ਤੇ ਯੂ ਐਸ ਹਿੰਗਿਸ ਅਤੇ ਯੂ ਐਸ ਐਸ ਸਿਨਸਿਨਾਟੀ ਨੂੰ ਤਾਇਨਾਤ ਕੀਤਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.